ਇਹ ਟੀਮ ਪਾਕੀਆ ਕਿਸਾਨ ਯੂਨੀਅਨ ਫੈਜ਼ਲਪੁਰ ਸੀ ਹਰਿਆਣੇ ਤੋਂ ਆਨੇ ਵੀਰ ਨਾਲ ਮੋٹے ਨਾਲ ਮੋਤਾ ਲਾ ਕੇ ਖੜੀ ਆ ਤੇ ਅਸੀਂ ਕਮੇਟੀ ਨੂੰ ਬੇਨਤੀ ਕਰਦੇ ਆ ਕੋਈ ਤਗੜਾ ਫੈਸਲਾ ਲਿੱਤਾ ਜਾਵੇ ਤੇ ਅੱਜ ਫਪਾਨੇ ਵੀਰ ਨੂੰ ਅੱਜ ਹੀ ਰਹਾ ਕਰਕੇ ਆਪਣੇ ਪਿੰਡ ਲੈ ਕੇ ਆਈਏ ਕੋਰਟ ਤੁੰਦਾ ਚਾਹੇ ਉਹ ਫੈਸਲਾ ਰੋੜ ਜਾਮਦਾ ਹੋਵੇ ਚਾਹੇ ਕਿਤੇ ਘਰਾ ਹਟਦਾ ਹੋਵੇ ਜਦੋਂ ਤੱਕ ਇਹਨਾਂ ਨੇ ਅਸੀਂ ਮੱਤ ਜਦਮ ਨਹੀਂ ਕਰਾਂਗੇ ਇਹਨਾਂ ਨੇ ਕਦੇ ਵੀ ਪਾਨੇ ਵੀਰ ਨੂੰ ਨਹੀਂ ਛੱਡਣਾ ਤੇ ਬੇਨਤੀ ਕਰਦੇ ਆ ਤੇ ਹਰਿਆਣਾ ਤੁਹਾਡੇ ਨਾਲ ਖੜਿਆ ਆ ਹਰਿਆਣੇ ਨੇ ਹਮੇਸ਼ਾ ਫਰਜ ਦਿਵਾਏ ਨੇ ਜਦੋਂ ਜਦੋਂ ਵੀ ਪੰਜਾਬ ਦੇ ਅੰਦਰ ਧੱਕਾ ਹੋਇਆ ਹਰਿਆਣਾ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਖੜਿਆ ਚਾਹੇ ਭਾਈ ਸਾਹਿਬ ਨਾਲ ਅਮਰੀਕ ਪਾਲ ਨਾਲ ਧੱਕਾ ਹੋਇਆ ਅਸੀਂ ਹਰਿਆਣੇ ਸੰਪੂਰਨ ਟੈਕਸ ਤੇ ਰੋਲ ਜਾਮ ਕੀਤਾ ਅੰਦਰ ਅਦਿਨ ਪਟਿਆਲਾ ਜੇਲ੍ਹ ਘੱਟ ਗਿਆ ਏ ਚਾਹੇ ਲੱਖੇ ਭਾਈ ਨਾਲ ਕਰਨ ਧੱਕਾ ਹੋਇਆ ਅਸੀਂ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਤੇ ਅੱਜ ਫੇਰ ਪੰਨੇ ਸਿੱਧੂ ਪੰਨੇ ਸਿੱਧੂ ਵੀਰ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਤੇ ਕਹਿਣਾ ਚਾਹੁੰਦੇ ਆ ਭਗਵਾਨ ਤੁਮਾਨੂੰ ਇਹ ਪੰਜਾਬ ਆ ਪੰਜਾਬ ਤੀਵੇਂ ਵੀ ਪੰਜਾਬ ਨਾਲ ਧੱਕਾ ਕੀਤਾ ਨਾ ਕੱਖ ਨਹੀਂ ਰਹੇਗਾ ਤੂੰ ਇੱਕ ਮਾਨੇ ਨੂੰ ਰੈਸਟ ਕੀਤਾ ਸੀ ਅੱਠਾ ਖੋਲ੍ਹ ਕੇ ਖੋਲ੍ਹ ਕੇ ਦੇਖ ਲਈ ਵੀਡੀਓ ਚ ਇੱਥੇ ਕਰ ਕਰ ਜਪੰਤਾਨਾ ਸੀ ਤੂੰ ਪੈਦਾ ਹੋ ਗਿਆ ਬੇਬੇਂਤੀ ਕਰਦੇ ਆ ਸਾਰਿਆਂ ਨੂੰ ਆਪਣੇ ਅੱਕਾ ਵਿਖੇ ਲੜੋ ਠੀਕਾ ਇਹਨਾਂ ਦੇ ਮੂੰਹਾਂ ਨੂੰ ਖੂਨ ਲੱਗ ਗਿਆ ਸਰਕਾਰਾਂ ਦੇ ਕਿਉਂਕਿ ਪਹਿਲਾਂ ਇਹਨਾਂ ਨੇ ਭਾਈ ਸਾਹਿਬ ਨੂੰ ਅੰਦਰ ਕੇਰਤਾ ਕਦੇ ਲੱਖੇ ਵੀਰ ਨੂੰ ਅੰਦਰ ਕਰ ਦਿੰਦੇ ਨੇ ਪੰਜਾਬੀ ਬੋਲੀ ਪਿੱਛੇ ਦੇ ਅਵਾਜ਼ ਚੱਕਦੇ ਨੇ ਤੇ ਹੁਣ ਤਾਂ ਨਹੀਂ ਕਿਧਰੋਂ ਸਾਨੂੰ ਲੜਨਾ ਪੈਣਾ ਆ ਸਾਨੂੰ ਆਪਣੇ ਹੱਕਾਂ ਵਿੱਚ ਲੜਨਾ ਪੈਣਾ ਆ ਇਹਨਾਂ ਦਾ ਖਾਤਮਾ ਸਟਾਰਟ ਹੋਣ ਲੱਗ ਗਿਆ ਵੀ ਆਮ ਆਦਮੀ ਪਾਰਟੀ ਵਾਲਿਆਂ ਦਾ ਜਦੋਂ ਪੰਜਾਬ ਦੀ ਸਰਕਾਰ ਬਣੀ ਸੀ ਆਮ ਆਦਮੀ ਪਾਰਟੀ ਦੀ ਹਰਿਆਣੇ ਦੇ ਵੀ ਵੱਡੇ ਵੱਡੇ ਲੀਡਰ ਹੈ ਨਾ ਕਿਸਾਂ ਮਲਾਏ ਵੀ ਪਤਾ ਨਹੀਂ ਕਿੰਨੀ ਕਬੱਡੀ ਪਾਰਟੀ ਆਈਏ ਕਿੰਨੀ ਕਬੱਡੀ ਪਰ ਦੋ ਸਾਲ ਲੱਗੇ ਨਾ ਇਹਨਾਂ ਨੇ ਰੰਗ ਦਿਖਾ ਦਿੱਤੇ ਵੀ ਇਹ ਤੀਜੇ ਕੀ ਦੀ ਪੀ ਟੀਮ ਆ ਇਹ ਕੋਈ ਆਮ ਆਦਮੀ ਪਾਰਟੀ ਨਹੀਂ ਹੈਗੀ ਇਹ ਕੋਈ ਬਦਲਾ ਵਾਲੇ ਨਹੀਂ ਹੈਗੇ ਬਸ ਬਦਲੇ ਵਾਲੇ ਨੇ ਬਦਲੇ ਲੈਣਦੇ ਨੇ ਸਾਡੇ ਤੋਂ ਜਿਹੜੇ ਅੱਕਾ ਪਿੱਛੇ ਬੋਲਦੇ ਨੇ ਤੇ ਦਿਖਾਵਾਂਗੇ ਭਗਵਤ ਕਾਨ ਨੂੰ ਕਦੋਂ ਹਰਿਆਣੇ ਤੇ ਆਉਗਾ ਨਾ ਕੋਈ ਰੈਲੀ ਕਰੀਂ ਕਦੋਂ ਬਾਲੇਵਾਲ ਨੂੰ ਮੈਨੂੰ ਦਿਖਾਵਾਂਗੇ 70 ਰੁਪਏ ਆਏ ਸੀ ਸਾਰੀ ਗੱਡੀ ਭੰਨ ਕੇ ਭੇਜੇ ਸੀਗਾ ਮੈਨੂੰ ਦਿਖਾਵਾਂਗੇ ਤੂੰ ਕਰੀ ਹਰਿਆਣੇ ਵਾਲ ਨੂੰ ਉਹ ਤੇ ਇੱਕ ਛੋਟੀ ਜੀ ਬੇਇਨਤੀ ਹੋਰ ਤੇਰਾ ਵਰਕਰੀ ਯਾਰੀ ਸਾਰਾ ਹਰਿਆਣਾ ਆਪ ਨੂੰ ਮੋਢਿਆਂ ਦੇ ਚੁੱਕ ਕੇ ਦਿੱਲੀ ਵਾਲੇ ਨੂੰ ਕੂਚ ਕਰਾਊਗਾ ਆਪਣੀ ਐਮਐਸਪੀ ਲਈ ਆਪਣੀ ਕਰਜ਼ਾ ਮੁਕਤੀ ਲਈ ਤੇ ਸਾਰੇ ਨੂੰ ਬੇਨਤੀ ਕਰਦੇ ਆਂ ਪਰ ਚੜ ਕੇ 10 ਮਈ ਦੇ ਦਿਨ ਨੂੰ ਟਰਾਲੀਆਂ ਟਰੈਕਟਰ ਲੈ ਕੇ ਸਾਰਾ ਦਿੱਲੀ ਨੂੰ ਫਤਿਹ ਕਰਾਂਗੇ ਤੇ ਆਪਣੀ ਐਮਐਸਪੀ ਵਿੱਚੋਂ ਆਪਣੇ ਕਰਜ਼ੇ ਮੁਕਤੀ ਵਿੱਚੋਂ ਇਸ ਸੰਗ ਨੂੰ ਵੀ ਫਤਿਹ ਕਰਾਂਗੇ ਬਾਕੀ ਕੋਈ ਜਲਤੀ ਸਾਥੀ ਉਸ ਪਿੱਛੇ ਹੱਥ ਜੋੜ ਕੇ ਬਾਵੀ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ